ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬੇ ਦੇ ਕਈ ਲੋਕ ਭਲਾਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ ਆਮ ਆਦਮੀ ਕਲੀਨਿਕ ਦੀ ਸਹੂਲਤ ਹੋਵੇ ਜਾਂ ਮੁਫਤ ਬਿਜਲੀ ਲੋਕਾਂ ਨੂੰ ਇਹਨਾਂ ਦਾ ਸਿੱਧਾ ਲਾਭ ਮਿਲ ਰਿਹਾ ਹੈ ਵਿਧਾਇਕ ਹੁਲਵੰਤ ਸਿੰਘ ਨਕਣੇ ਕਿ ਬਲੌਂਗੀ ਵਿੱਚ ਸੜਕਾ ਬਣਾਉਣ ਦਾ ਕੰਮ ਅੱਜ ਤੋਂ ਸ਼ੁਰੂ ਹੋ ਗਿਆ ਤੇ ਇਹ ਅਗਲੇ 3 ਤੋਂ 4 ਮਹੀਨੇ ਤੱਕ ਮੁਕੰਮਲ ਹੋ ਜਾਵੇਗਾ ਇਸ ਐਲਾਨ ਤੋਂ ਬਾਅਦ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਜੋਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਲਗਾਤਾਰ ਵਿਕਾਸ ਕਾਰਜ ਹੋ ਰਹੇ ਹਨ ਇਸ ਸਮੇਂ ਅਸੀਂ ਬਲੰਗੀ ਦੇ ਵਿੱਚ ਮੌਜੂਦ ਹਾਂ ਤੇ ਸੜਕਾਂ ਦਾ ਜਿਹੜਾ ਹੈ ਨਹੀਂ ਪੱਥਰ ਰੱਖਿਆ ਗਿਆ ਸਰਦਾਰ ਮੋਹਾਲੀ ਦੇ ਐਮ ਐਲ ਏ ਕਲਵੰਤ ਅਸਿੰਗ ਜਿਹੜੇ ਨੇ ਮੌਜੂਦਾਂ ਗੱਲਬਾਤ ਕਰਦੇ ਸਰ ਮੋਹਾਲੀ ਦੇ ਵਿੱਚ ਜਿਹੜਾ ਹੈ ਅੱਜ ਬਲੰਗੀ ਦੇ ਵਿੱਚ ਅਸੀਂ ਪਹੁੰਚੇ ਹਾਂ ਨਹੀਂ ਪੱਥਰ ਜਿਹੜਾ ਹੈ ਰੱਖਿਆ ਗਿਆ ਸੜਕਾਂ ਬਣ ਰਹੀਆਂ ਹਨ ਜੋਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਲਗਾਤਾਰ ਵਿਕਾਸ ਕਾਰਜ ਹੋ ਰਹੇ ਹਨ ਕਿਸ ਤਰ੍ਹਾਂ ਦੇਖਦੇ ਹਾਂ ਕਿ ਅੱਜ ਜਿਹੜਾ ਹੈ ਇੱਥੇ ਬਲੰਗੀ ਦੇ ਵਿੱਚ ਜਿਹੜਾ ਨੇ ਨਹੀਂ ਪੱਥਰ ਰੱਖਿਆ ਗਿਆ ਦੇਖੋ ਮੈਂ ਰਮਨ ਸਿੰਘ ਮਾਨ ਜੀ ਲਗਾਤਾਰ ਡਵੈਲਪਮੈਂਟ ਦਾ سلسلہ ਜਾਰੀ ਆ ਲੋਕਾਂ ਦੀ ਸਿਹਤ ਬਾਰੇ ਸੋਚਿਆ ਜਾ ਰਿਹਾ ਲੋਕਾਂ ਦੀ ਪੜ੍ਹਾਈ ਬਾਰੇ ਸੋਚਿਆ ਜਾ ਰਿਹਾ ਬੱਚਿਆਂ ਦੀ ਦਾ ਹਰ ਤਰ੍ਹਾਂ ਦੇ ਕੰਮ ਖੇਡਾਂ ਹੋ ਰਹੀਆਂ ਨੇ ਜਗਾ ਜਗਾ ਤੇ ਮੇਲੇ ਹੋ ਰਹੀਆਂ ਨੇ ਸੰਜਾਂ ਹੋ ਰਹੀਆਂ ਨੇ ਜਿਹੜਾ ਪੰਜਾਬ ਕਦੇ ਇਹ ਗੱਲਾਂ ਭੁੱਲਦਾ ਜਾ ਰਿਹਾ ਸੀ ਪਿਛਲੇ 20 ਸਾਲ ਤੋਂ ਹੁਣ ਲਗਾਤਾਰ ਇਹ ਚੱਲੂ ਹੋ ਰਹੀਆਂ ਨੇ ਤੁਸੀਂ ਦੇਖੋਗੇ ਵੀ ਆਉਣ ਵਾਲੇ 5 ਸਾਲ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਖੁਸ਼ੀਆਂ ਹੋਣਗੀਆਂ ਖੇੜੇ ਹੋਣਗੇ ਸ਼ਹਿਰਾਂ 'ਚ ਹੋਣਗੇ ਲੋਕ ਨੱਚਣਗੇ ਟੱਪਣਗੇ ਪੜ੍ਹਨਗੇ ਤੰਦਰੁਸਤ ਹੋਣਗੇ ਖਾਸ ਅਧਗਿਆਨੀ ਲੋੜ ਨਹੀਂ ਪੈਣੀ ਹੈ ਜਦੋਂ ਉਹਨਾਂ ਨੇ ਅਸੀਂ ਗਰਾਊਂਡ ਬਣਾ ਕੇ ਦੇ ਦਿੱਤੇ ਖੇਡਣ ਲੱਗੇ ਕੱਲ ਹੀ ਮੈਂ ਮੁਹਾਲੀ ਦੇ ਵਿੱਚ ਬੈਡਮਿੰਟਨ ਕੋਰਟ ਦਾ ਉਦਘਾਟਨ ਕੀਤਾ ਹੋਰ ਵੀ ਕਾਹ ਕਹਿੰਦੇ ਬਣ ਰਹੇ ਨੇ ਬਾਸਕਟਬਾਲ ਗਰਾਊਂਡ ਬਣ ਰਹੇ ਨੇ ਵਾਲੀਬਾਲ ਗਰਾਊਂਡ ਬਣ ਰਹੇ ਨੇ ਮੋਹਾਲੀ ਸ਼ਹਿਰ ਦੇ ਵਿੱਚ ਹੀ ਹੋਰ ਵੀ ਕਈ ਤਰ੍ਹਾਂ ਦੇ ਸਹੂਲਤਾਂ ਨੇ ਫਿਰ ਸੀਐਮ ਦੀ ਯੋਗਸ਼ਾਲਾ ਚੱਲ ਰਹੀ ਹੈ ਜਿੱਥੇ ਲੋਕਾਂ ਨੂੰ ਤੰਦਰੁਸਤ ਰਹਿਣ ਲਈ ਬਹੁਤ ਹੀ ਵਧੀਆ ਮੌਕਾ ਜਿਹੜਾ ਉਹ ਮਿਲਦਾ ਹੈ ਇਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਲੋਕਾਂ ਦੇ ਕੰਮ ਜਿਹੜੇ ਉਹ ਕਰ ਰਹੀ ਹੈ ਜੀ ਦਾ ਮਸਲਾ ਵੀ ਚੱਕਿਆ ਕਿ ਆਸਕਰ ਮਸਲਾ ਸਾਫ ਲਾਭ ਜਨ ਕਹਿੰਦਾ ਵੀ ਆਦਾ ਤਰੀਕੇ ਨਾ ਬਣਾਓ ਮੰਜ਼ੂਰੀ ਲੈ ਕੇ ਬਣਾਓ ਨਹੀਂ ਤਾਂ ਸਾਰਿਆਂ ਦੇ ਬੰਦ ਕਰ ਦਿੱਤੇ ਜਾਣਗੇ। ਆਪ ਕੀ ਸਵਾਲ ਹੈ ਸਰ ਜਿਹੜੇ ਕਿ ਥਾਣਿਆਂ ਦੇ ਵਿੱਚ ਜਿਹੜੇ ਵਾਹਨ ਖੜੇ ਆ ਉਹਨੂੰ ਲੈ ਕੇ ਤੁਸੀਂ ਜਿਹੜੀ ਇਹ ਸੁਰ ਸਰਦਨ ਦੇ ਵਿੱਚ ਗੱਲ ਚੱਕੀ ਸੀ ਉਹ ਪੂਰਾ ਮਾਮਲਾ ਕੀ ਸੀ? ਕੋਈ ਵੀ ਮੈ ਤੁਹਾਨੂੰ ਜਵਾਬ ਦੇ ਦਤਾ ਪਹਿਲਾਂ ਹੀ ਵੀ ਜਿਹੜੇ ਥਾਣੇ 'ਚ ਵਾਹਨ ਖੜੇ ਨੇ ਉਹ ਬਹੁਤ ਜਲਦੀ ਸਾਡੀ ਸਰਕਾਰ ਸੋਚ ਰਹੀ ਵੀ ਉਹਨਾਂ ਨੂੰ ਲਾਮ ਕਰ ਦਿੱਤਾ ਜਾਵੇ ਤੇ ਇੱਕ ਤਹਿਸੀਲ ਦੇ ਵਿੱਚ ਇੱਕ ਯਾਰਡ ਬਣਾ ਕੇ ਇੱਕ ਸਟੋਰ ਸਟਾਕ ਜਿੱਥੇ ਰੱਖਿਆ ਜਾ ਸਕੇ ਉਹ ਬਣਾ ਕੇ ਤੇ ਉਹ ਦੇ ਦਿੱਤਾ ਜਾਵੇ ਤੇ ਪਰਮਾਨੈਂਟ ਹੋਵੇ ਤਾਂ ਕਿ ਕਦੇ ਮੁੜ ਕੇ ਥਾਣੇ ਦੇ ਵਿੱਚ ਕੋਈ ਗੰਦ ਪਾਈ ਨਾ ਸਕੇ। ਬਿਲਕੁਲ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਲਗਾਤਾਰ ਵਿਕਾਸ ਕਰ ਰਹੇ ਹੋਣੇ ਤੇ ਬਲੌਂਗੀ ਦੇ ਜਿਹੜੇ ਲੋਕ ਹੈ ਉਹਨਾਂ ਵਾਸਤੇ ਕਾफी ਰਾਹਤ ਦੀ ਖਬਰ ਹੈ ਕਿ ਸੜਕਾਂ ਦਾ ਨਿਰਮਾਣ ਅਸ ਤੋਂ ਜਿਹੜਾ ਹੈ ਸ਼ੁਰੂ ਹੋ ਜਾਏਗਾ ਜਿਸ ਤਰ੍ਹਾਂ ਨਹੀਂ ਪੱਥਰ ਰੱਖਿਆ ਗਿਆ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ABN న్యూਸ ਲਈ ਆਮੀ ਸ਼ਹਿਰੀ।